ਓ ਮੇਰੇ ਟਿੱਲੇ ਤੋਂ ਆ ਸੂਰਤ ਦੀਂਦੀ ਆਈ ਰਦੀ, ਰਾਜਾ ਦੇਖ ਸੁੱਕਿਆ ਕਾਲਾ ਤਰਬੂਜਾ ਦੀ ਫਾੜੀ। ਓਏ ਕਿਵੇਂ ਤੁਸੀਂ ਸਾਰੇ ਤਰਬੂਜਾਂ ਦੀ ਖੇਤੀ 'ਚ ਵੜ ਗਏ? ਭਾਂਤਿਆ ਤੂੰ ਵੀ ਬੀਜਣ ਲੱਗ ਗਿਆ ਐਤਕੀ ਓਏ ਤਰਬੂਜ?
ਉਹ ਨਾ, ਮੈਂ ਕਾਹਨੂੰ ਬੀਜਿਆ ਯਾਰ, ਮੈਂ ਤਾਂ ਪ੍ਰੀਤੋ ਕਹਿੰਦੀ ਸੀ ਵੀ ਤਰਬੂਜ ਖਾਣਾ, ਤਰਬੂਜ ਖਾਣਾ, ਮੈਂ ਆਖਿਆ ਚੱਲ ਮੋਦੀ ਚਾਚੇ ਤੋਂ ਲੈ ਆਉਂਦੇ ਆ, ਆਪਣੀ ਘਰ ਦੀ ਗੱਲ ਮੋਦੀ ਚਾਚੇ ਨਾਲ ਆ।
ਘਰ ਦੀ ਗੱਲ ਤਾਂ ਹੈ ਭਾਈਓ ਤੇ ਭੈਣੋ, ਪਰ ਫਰੀ ਚ ਤਰਬੂਜ ਨਹੀਂ ਦੇਣਾ ਮੈਂ, ਵੀਹ ਰੁਪਈਏ ਕਿਲੋ ਦੇਊਂ। ਉਹ ਪਰ ਯਾਰ ਚਾਚਾ, ਕਿਸੇ ਨੇ ਮੈਨੂੰ ਕਿਹਾ ਸੀ ਵੀ ਤੁਹਾਡੇ ਖੇਤ 'ਚੋਂ ਸੱਤ ਅੱਠ ਰੁਪਏ ਕਿਲੋ ਮਿਲ ਜਾਂਦੇ ਆ, ਮੈਂ ਤਾਂ ਤਾਂ ਹੀ ਆਇਆ ਸੀਗਾ। ਹਾਂ, ਵੀਹ ਰੁਪਏ ਤਾਂ ਮੈਂ ਸਿੱਧੂ ਦੀ ਰੇਹੜੀ ਤੋਂ ਲੈ ਲੈਂਦਾ, ਉੱਥੋਂ ਨਹੀਂ ਮੈਂ ਲੈ ਤੇ ਗਾਹਾਂ ਲੰਘ ਕੇ ਆਇਆਗਾ। ਆਏ ਨਾ ਕਰੋ ਯਾਰ। ਓਏ ਪੁੱਤਰਾ, ਕੁਆਂਟਲ ਦੋ ਕੁਆਂਟਲ ਲੈਣੇ ਆ ਤਾਂ ਅੱਠ ਰੁਪਈਏ ਲਾ ਦਿਆਂਗੇ, ਜੇ ਇਹਦੇ ਵਾਂਗੂ ਭੰਤ ਵਾਂਗੂ ਇੱਕ ਤਰਬੂਜ ਲੈਣਾ ਤਾਂ ਵੀਹ ਰੁਪਈਏ ਕਿਲੋ ਤੋਂ ਘੱਟ ਨਹੀਂ ਲੱਗਣਾ। ਓਏ ਸੁਖਬੀਰ ਜੀ, ਓਏ ਮੈਥੋਂ ਲੈ ਲਓ, ਮੈਥੋਂ ਅੱਠ ਰੁਪਈਏ ਕਿਲੋ ਤਰਬੂਜ ਲੈ ਲਓ, ਕਿਲੋ ਲੈ ਲਓ, ਭਾਵੇਂ ਦਸ ਕਿਲੋ ਲੈ ਲਓ, ਪਾ ਇੱਕੋ ਹੀ ਰਹੂਗਾ। ਓ ਰਹਿਣ ਦੇ ਓਏ, ਰਹਿਣ ਦੇ ਯਾਰ, ਤੇਰੇ ਕੋਲੇ ਕਿਹੜੇ ਤਰਬੂਜ ਆ? ਹੈਂ, ਆ ਤਰਬੂਜੀਆਂ ਜਿਹੀਆਂ ਚੱਕੀ ਫਿਰਦਾ, ਤਰਬੂਜ ਦੇ ਬੱਚੇ ਚੱਕੀ ਫਿਰਦਾ ਤੂੰ, ਹੈਂ? ਓਏ ਇਹ ਗੱਲ ਹੈ ਤਾਂ ਚਲ ਠੀਕ ਹੈ ਫਿਰ, ਮੋਦੀ ਜੀ ਤੋਂ ਕਰਾ ਲਓ ਆਪਣਾ ਬਾਂਦਰ ਲੰਡਾ।